ਜਿਹੜਾ ਕੜਾਹ ਪ੍ਰਸ਼ਾਦ ਹੈ, ਇਹਦੀ ਇੰਨੀ ਮਹਾਨਤਾ, ਇੱਕ ਤਾਂ ਹੋ ਗਿਆ ਰਿਲੀਜੀਅਸ ਫੈਕਟਰ, ਗੁਰੂ ਸਾਹਿਬ ਨੇ ਕੜਾਹ ਨੂੰ ਹੀ ਪ੍ਰਸ਼ਾਦ ਦੇ ਤੌਰ ਤੇ ਕਿਉਂ ਯੂਜ਼ ਕੀਤਾ?
ਕੜਾਹ ਪ੍ਰਸ਼ਾਦ ਪ੍ਰਸ਼ਾਦ ਨਹੀਂ ਹੈ ਸਰ, ਕੜਾਹ ਪ੍ਰਸ਼ਾਦ ਅੰਮ੍ਰਿਤ ਹੈ। ਇਹਨੂੰ ਪ੍ਰਸ਼ਾਦ ਕਹਿਣਾ ਹੀ ਬੰਦ ਕਰ ਦਿਓ ਤੁਸੀਂ, ਇਹ ਅੰਮ੍ਰਿਤ ਹੈ। ਮੈਂ ਕਹਿੰਦਾ ਇਸ ਤੋਂ ਵੱਡਾ ਅੰਮ੍ਰਿਤ ਕੋਈ ਨਹੀਂ ਹੈ। 10,000 ਬੰਦਿਆਂ ਨੂੰ ਇੰਨੀ ਨੌਲੇਜ ਨਹੀਂ ਹੋਣੀ ਜਿੰਨੀ ਗੁਰੂ ਸਾਹਿਬ ਨੂੰ ਹੋਣੀ। ਉਹ ਕੋਈ ਸਟੈਪ ਉਹਨਾਂ ਨੇ ਜੋ ਚੱਕਿਆ, ਕੋਈ ਸਟੈਪ ਦੱਸੋ ਜਿਹੜਾ ਗਲਤ ਹੋਵੇ, ਤਾਂ ਇਹ ਸਟੈਪ ਕਿਵੇਂ ਗਲਤ ਹੋ ਜਾਊਗਾ ਸਰ?
ਕੀ ਫਾਇਦਾ ਉਹਦਾ?
ਇਸ ਦੁਨੀਆ 'ਚ ਨਾ, ਯਾਦ ਕਰ ਲਓ, ਦੁਨੀਆ 'ਚ ਸਭ ਤੋਂ ਵੱਡਾ ਸੁੱਖ ਜਿਹੜਾ ਹੈ ਨਾ, ਉਹ ਅੱਛਾ ਭੋਜਨ ਹੈ, ਸਵਾਦਿਸ਼ਟ ਭੋਜਨ ਸਭ ਤੋਂ ਵੱਡਾ ਸੁੱਖ। ਕੋਈ ਬੰਦਾ ਥੱਕਿਆ ਹੋਇਆ ਹੈ, ਠੀਕ ਹੈ, ਥੱਕਿਆ ਹੋਇਆ ਤੁਹਾਡੇ ਕੋਲ ਆਇਆ, ਉਹਨੂੰ ਸਵਾਦਿਸ਼ਟ ਖਾਣਾ ਖਿਲਾ ਦੋ, ਕਹੇਗਾ ਆਹ ਤ੍ਰਿਪਤੀ ਪੈ ਗਈ, ਮਜ਼ਾ ਆ ਗਿਆ, ਹੋ ਗਿਆ ਨਾ?
ਵਾਕਈ ਵਾਕਈ।
ਤੁਸੀਂ ਆਪ ਐਕਸਪੀਰੀਅੰਸ ਕੀਤਾ ਹੋਣਾ ਕਿੰਨੀ ਵਾਰੀ। ਔਰ ਕੜਾਹ ਪ੍ਰਸ਼ਾਦ ਦੀ ਗੱਲ ਸੁਣੋ, ਇੱਕ ਤਾਂ ਉਹ ਨਾਲ ਦੀਆਂ ਤੁਹਾਨੂੰ ਤ੍ਰਿਪਤ ਕਰ ਰਿਹਾ ਇਨਸਟੈਂਟ।
ਐਨਰਜੀ ਆ ਰਹੀ।
ਦੂਜੀ ਗੱਲ ਨਹੀਂ, ਦੂਜੀ ਗੱਲ ਸੁਣੋ, ਇਹ ਵਾਤ ਪਿੱਤ ਕਫ ਨਾਸ਼ਕ ਹੈ।
ਅੱਛਾ।
ਤਿੰਨੋਂ ਦੋਸ਼ਾਂ ਨੂੰ ਤੁਰੰਤ ਇਨਸਟੈਂਟ ਬੈਲੈਂਸ ਕਰਦਾ, ਇਨਸਟੈਂਟ। ਕਿਉਂ? ਤੁਹਾਡੀ ਐਸਿਡਿਟੀ ਹੈਗੀ, ਠੀਕ ਹੈ, ਪਿੱਤ ਨੂੰ ਸ਼ਾਂਤ ਕਰ ਦੂਗਾ। ਤੁਹਾਡੀ ਬਾਡੀ 'ਚ ਦਰਦਾਂ ਹੈਗੀਆਂ, ਵਾਤ ਨੂੰ ਸ਼ਾਂਤ ਕਰ ਦੂਗਾ। ਤੁਹਾਡੇ ਸਕਿਨ ਦੀ ਪ੍ਰੋਬਲਮ ਹੈ ਕਿ ਉਹ ਹੋਣ ਕਰਕੇ ਤੇ ਪਲੱਸ ਵਾਤ ਸ਼ਾਮਕ ਹੋਣਗੇ, ਉਸ ਨੂੰ ਵੀ ਸ਼ਾਂਤ ਕਰੂਗਾ। ਤਾਂ ਤ੍ਰਿਦੋਸ਼ ਸ਼ਾਮਕ ਇਹ, ਇਸੀ ਕਰਕੇ ਅੰਮ੍ਰਿਤ ਹੈ। ਇਹਦੀ ਜਿਹੜੀ ਸੰਗਿਆ ਹੈ ਪ੍ਰਸ਼ਾਦ ਨਾਲ ਨਾ ਹੋ ਕੇ ਅੰਮ੍ਰਿਤ ਨਾਲ ਹੋਣੀ ਚਾਹੀਦੀ ਹੈ।